ਗੁਰੂ ਕੇ ਜੁਝਾਰੂ ਯੋਧਿਆਂ ਨੂੰ ਗੁਰੂ ਨੇ ਸਿਖਾਇਆ ਹੀ ਨਹੀਂ ਕਿ ਗੋਡੇ ਟੇਕ ਦੇਣਾ, ਆਏ ਦੁਸ਼ਮਣ ਦੇ ਸਾਹਮਣੇ ਆਤਮ ਸਮਰਪਣ ਕਰ ਦੇਣਾ। ਕਦੇ ਗੁਰੂ ਨੇ ਦਿਖਾਇਆ ਤੇ ਸਿਖਾਇਆ ਹੀ ਨਹੀਂ। ਇੱਕ ਤਜਵੀਜ਼, ਇੱਕ ਇਤਿਹਾਸ ਦਾ ਸਰੋਤ ਤੁਹਾਡੇ ਸਨਮੁਖ ਰੱਖ ਕੇ ਫਿਰ ਅੱਗੇ ਜਾਣਾ ਚਾਹੁੰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਚਮਕੌਰ ਦੀ ਕੱਚੀ ਹਵੇਲੀ ਵਿੱਚੋਂ ਰਾਤ ਦੇ ਸਮੇਂ ਨਿਕਲਣ ਲੱਗੇ ਨੇ। ਕਲਗੀ ਤੋੜਾ ਬਾਬਾ ਸੰਗਤ ਸਿੰਘ ਦੇ ਸੀਸ ਉੱਤੇ ਰੱਖਿਆ ਤੇ ਸਤਿਗੁਰ ਨੇ ਆਖਿਆ, ਬਾਬਾ ਸੰਗਤ ਸਿੰਘ, ਹੁਣ ਇਸ ਗੜੀ ਦੇ ਅੰਦਰ ਜਿਹੜੀ ਅਗਵਾਈ ਹੈ, ਜਥੇਦਾਰੀ ਹੁਣ ਤੇਰੇ ਕੋਲ ਹੈ। ਸਵੇਰ ਦਾ 9 ਪੋਹ ਦਾ ਦਿਨ ਚੜ੍ਹਨਾ ਹੈ, ਯਾਦ ਰੱਖਿਓ, ਦੁਸ਼ਮਣ ਨਾਲ ਜਾਨਾਂ ਲੂਣ ਕੇ ਲੜ ਕੇ ਸ਼ਹੀਦ ਹੋਣਾ ਹੈ। ਜਿੰਦਾ ਜੀ ਦੁਸ਼ਮਣ ਦੇ ਹੱਥ ਨਹੀਂ ਆਉਣਾ। ਗੁਰੂ ਪਿਆਰਿਓ, ਗਿਣਤੀ ਕਿੰਨੀ ਕੁ ਸੀ? ਕਈਆਂ ਨੇ, 5 ਵਿਦਵਾਨਾਂ ਨੇ ਗਿਣਤੀ ਲਿਖੀ, 7 ਸਿੱਖਾਂ ਦੀ ਗਿਣਤੀ ਵੀ ਲਿਖੀ। ਰਹੋ ਵਿਚਾਰ। ਉਹਨਾਂ ਯੋਧਿਆਂ ਨੇ ਆਪਣਾ ਆਪ ਸਮਰਪਣ ਕੀਤਾ। ਜੋ ਮੈਂ ਕਹਿਣਾ ਚਾਹੁੰਦਾ ਹਾਂ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਨੇ ਜੀਵਨ ਸਿਖਾਇਆ ਨਹੀਂ, ਵਾਅਦਾ ਕਦੀ ਕਿਸੇ ਤੇ ਕਰਨਾ ਨਹੀਂ, ਤੇ ਜਿਹੜਾ ਵਾਅਦਾ ਕਰਦਾ ਹੈ ਉਹ ਕਦੇ ਜਰਨਾ ਨਹੀਂ। ਸਾਨੂੰ ਗੁਰੂ ਨੇ ਸਿਧਾਂਤ ਦਿੱਤਾ ਹੈ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ 4 ਲਾਲ ਕੁਰਬਾਨ ਕਰਕੇ ਜਿਹੜੇ ਸ਼ਹਾਦਤ ਉਹਨਾਂ ਦੇ ਬੱਚੇ, ਉਹਨਾਂ ਦੇ ਜੁਝਾਰੂ ਯੋਧੇ ਦੇ ਗਏ, ਤੇ ਸਾਨੂੰ ਜੋ ਜ਼ਿੰਮੇਵਾਰੀ ਸੀ ਨਾ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੇ ਘਰ ਦੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਇਹਨਾਂ ਦੇ ਲੜ ਲਾ ਕੇ ਸਤਿਗੁਰ ਦੇ ਤੇ ਸਾਨੂੰ ਇੱਕ ਜੀਵਨ ਮਹਾਨ ਬਖਸ਼ਿਸ਼ ਕੀਤਾ। ਪਰ ਯਾਦ ਰੱਖਿਓ, ਇਤਿਹਾਸ ਸਮੇਂ ਦਰ ਸਮੇਂ ਚੱਲਦਾ ਆਉਂਦਾ ਹੈ। ਕਦੇ 18ਵੀਂ ਸਦੀ ਦੀਆਂ ਬਾਤਾਂ ਹੁੰਦੀਆਂ, ਵੱਡੀ ਗਿਣਤੀ 'ਚ ਅਬਦਾਲੀ ਵਰਗੇ ਸਾਡੇ ਤੇ ਘੱਲੂਘਾਰਾ ਵਰਤਾ ਜਾਂਦੇ ਨੇ। ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ। ਇਹ ਤੀਸਰਾ ਘੱਲੂਘਾਰੇ ਦੇ ਨਾਮ ਨਾਲ ਇਤਿਹਾਸ ਵਿੱਚ 1984 ਤੇ ਜੂਨ ਮਹੀਨੇ ਨੂੰ ਜਾਣਿਆ ਜਾਂਦਾ ਹੈ। ਗੁਰੂ ਪਿਆਰਿਓ, ਜਿਸ ਵੇਲੇ ਪਹਿਲਾ ਹਮਲਾ ਉਸ ਸਮੇਂ ਦੇ ਹਾਕਮ ਫੌਜੀ ਬਲਾਂ ਨੇ ਕੀਤਾ ਤੇ ਵੱਡੀ ਗਿਣਤੀ ਵਿੱਚ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਯੋਧਿਆਂ ਵੱਲ, ਅਕਾਲ ਤਖਤ ਸਾਹਿਬ ਵੱਲ ਜੁੱਤੀਆਂ ਸਣੇ ਸਾਡੀ ਆਸਥਾ ਨੂੰ ਵੀ ਦੂਰ ਰੱਖ ਦਿੱਤਾ। ਉਹ ਜਿੱਥੇ ਬੜੇ ਨਮਸਕਾਰ ਨਮਨ ਹਰ ਇੱਕ ਮਜ਼ਹਬ ਦਾ ਬੰਦਾ ਆਣ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਚਰਨਾਂ ਝੁਕਦਾ ਹੈ। ਗੁਰੂ ਪਿਆਰਿਓ, ਸੈਂਕੜੇ ਸਥਾਨ ਹੋਣਗੇ, ਬੜੇ ਗੁਰਦੁਆਰੇ, ਬੜੇ ਮੰਦਰ ਹੋਣਗੇ, ਬਹੁਤ ਸਾਰੇ ਗੁਰਧਾਮਾਂ ਵਿੱਚ ਉੱਚੇ ਚੜ੍ਹ ਕੇ ਜਾਇਆ ਜਾਂਦਾ ਹੈ। ਪਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜਦੋਂ ਕਿਤੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਤੇ ਸਤਿਗੁਰ ਨੇ ਕਿਹੜਾ ਜਿਹੜਾ ਇਨਸਾਨ, ਜਿਹੜਾ ਮਨੁੱਖ ਮਾਤਰ ਹਰਿਮੰਦਰ ਸਾਹਿਬ ਵਿੱਚ ਆਵੇਗਾ, ਗੁਰੂ ਪਿਆਰਿਓ, ਪੌੜੀਆਂ ਉਤਰ ਕੇ ਤੇ ਸਤਿਗੁਰ ਦੇ ਦਰਬਾਰ ਵਿੱਚ ਆ ਕੇ ਝੁਕੇਗਾ। ਇੱਥੇ ਸਿਖਾਇਆ ਜਾਣਾ ਕਿ ਸੰਸਾਰ ਦੇ ਅੰਦਰ ਨੀਵੇਂ ਤੇ ਨਿਮਾਣੇ ਹੋ ਕੇ ਕਿਵੇਂ ਰਹਿਣਾ ਹੈ। ਉਸ ਵੱਡੀ ਆਸਥਾ ਰੱਖਣ ਵਾਲੇ ਅਸਥਾਨ, ਸਿੱਖਾਂ ਦੇ ਕੇਂਦਰੀ ਅਸਥਾਨ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਦੀ ਧਰਤੀ ਤੇ ਸਮੇਂ ਦੀ ਹਾਕਮ ਸਰਕਾਰ ਨੇ ਬੜੀਆਂ ਵੱਡੀਆਂ ਤਜਵੀਜ਼ਾਂ ਲਾ ਕੇ ਜਦੋਂ ਇਹਨਾਂ ਸਿੱਖ ਯੋਧਿਆਂ ਨੇ ਅੱਗੇ ਤੋਂ ਜਵਾਬ ਦਿੱਤਾ ਨਾ, ਤੇ ਜਿਹੜਾ 2200 ਜਵਾਨ ਸੀ ਜਿਹਨੂੰ ਬੜੀ ਤਿਆਰੀ ਦੇ ਨਾਲ ਉਹਨਾਂ ਫੌਜੀ ਅਫਸਰਾਂ ਨੇ ਉਤਾਰਿਆ, ਉਹਨਾਂ ਦੇ ਪਿੱਛੇ ਜਿਹੜੇ 1700 ਕਵਰਿੰਗ ਫਾਇਰ ਦੇ ਰਹੇ ਸੀ ਜਵਾਨ, ਉਹ ਵੀ ਜਲਦੀ ਨਾਲ ਕੁਝ ਕੁ ਜਾਨ ਬਚਾ ਕੇ ਪਿੱਛੇ ਨੂੰ ਦੌੜੇ। ਅਲਾਰਮ ਵੱਜਿਆ ਗੁਰੂ ਪਿਆਰਿਓ, ਗੋਲਾਬਾਰੀ ਜਿਹੜੀ ਸੀ ਉਹ ਰੁਕ ਗਈ। ਹੁਣ ਅੰਦਾਜ਼ਾ ਨਾ ਲਾ ਸਕਿਆ। ਜਨਰਲ ਕੁਲਦੀਪ ਸਿੰਘ ਬਰਾੜ ਲਿਖਦਾ ਹੈ, ਉਹ ਕਹਿੰਦਾ ਐਡੀ ਵੱਡੀ ਤਿਆਰੀ ਵਿੱਚ ਗੁਰੂ ਕੇ ਸਿੰਘ ਬੈਠੇ ਨੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬੈਠੇ ਨੇ, ਅਸੀਂ ਤੇ ਸੋਚਿਆ ਸੀ ਬੜੇ ਛੋਟੇ ਹਥਿਆਰ ਹੋਣਗੇ, ਕੁਝ ਪਲਾਂ ਵਿੱਚ ਇਸ ਗੁਰੂ ਕੇ ਸਿੰਘਾਂ ਨੂੰ ਅਸੀਂ ਗ੍ਰਿਫਤਾਰ ਕਰ ਲੈਣਾ ਹੈ। ਵਾਅਦੇ ਕਰਕੇ ਆਏ ਸੀ ਸਮੇਂ ਦੀ ਹਾਕਮ ਪ੍ਰਧਾਨ ਮੰਤਰੀ ਨਾਲ ਕਿ ਕੁਝ ਘੰਟਿਆਂ ਵਿੱਚ, ਕੁਝ ਪਲਾਂ ਵਿੱਚ ਅਸੀਂ ਅਕਾਲ ਤਖਤ ਸਾਹਿਬ ਵਿੱਚ ਬੈਠੇ ਹੋਏ ਉਹਨਾਂ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਤੁਹਾਡੇ ਸਨਮੁਖ ਹਾਜ਼ਰ ਕਰ ਦਿਆਂਗੇ। ਕੋਈ ਗੱਲਬਾਤ ਨਹੀਂ, ਕੋਈ ਤਜਵੀਜ਼ ਨਹੀਂ, ਸਬਕ ਸਿਖਾਉਣ ਵਾਸਤੇ, ਯਾਦ ਰੱਖਿਓ ਸਾਕਾ ਨੀਲਾ ਤਾਰਾ ਵਰਤਾਉਣ ਵਾਸਤੇ, ਘੱਲੂਘਾਰਾ ਕਰਨ ਵਾਸਤੇ ਬੜੀਆਂ ਵੱਡੀਆਂ ਤਿਆਰੀਆਂ। ਜਦੋਂ 4 ਜੂਨ ਦਾ ਵੀ ਦਿਨ ਬਤੀਤ ਹੋਇਆ, ਅੱਗੇ ਤੋਂ ਜਵਾਬੀ ਹਮਲਾ ਗੁਰੂ ਕੇ ਯੋਧਿਆਂ ਨੇ ਦਿੱਤਾ, ਹੋਸ਼ ਭੁਲਾ ਦਿੱਤੀ ਸਮੇਂ ਦੇ ਹਾਕਮ ਫੌਜੀ ਅਫਸਰਾਂ ਦੀ। ਹੁਣ ਯਾਦ ਰੱਖਿਓ ਕਮਾਂਡਰ ਵੀ ਵਰਤ ਲਏ, ਵੱਡੀਆਂ ਵੱਡੀਆਂ ਰਾਈਫਲਾਂ ਵੀ, ਮਸ਼ੀਨ ਗੰਨਾਂ ਵੀ ਵਰਤ ਲਈਆਂ, RDX, ਉਹ ਜਿਹੜਾ ਕਦੇ RDX powder ਦੂਸਰੇ ਦੇਸ਼ ਵਿੱਚ ਵੀ ਵਰਤਣ ਵਾਸਤੇ ਫੌਜੀ ਬਲਾਂ ਨੂੰ ਹੁਕਮ ਨਹੀਂ ਹੁੰਦਾ, ਉਹ ਵੀ ਪੰਜਾਬ ਦੀ ਧਰਤੀ ਇਹ ਸਿੱਖਾਂ ਉੱਤੇ ਉਹਨਾਂ ਫੌਜੀ ਬਲਾਂ ਨੇ ਵਰਤਿਆ। ਸਾਨੂੰ ਦੱਸ ਦਿੱਤਾ ਕਿ ਅਸੀਂ ਇੱਕ ਦੇਸ਼ ਤੁਹਾਡੇ ਉੱਤੇ ਹਮਲਾ ਕਰਨ ਵਾਸਤੇ ਆ ਰਹੇ ਹਾਂ, ਦੱਸਣ ਵਾਸਤੇ ਆ ਰਹੇ ਹਾਂ। ਇਤਿਹਾਸਕਾਰ ਕਹਿੰਦੇ ਨੇ ਜਦੋਂ 5 ਜੂਨ ਦਾ ਦਿਨ ਆਇਆ ਤੇ ਜਨਰਲ ਕੁਲਦੀਪ ਸਿੰਘ ਬਰਾੜ ਲਿਖਦਾ ਹੈ, ਮੈਂ ਕੇ ਸੁੰਦਰ ਜੀ ਦੇ ਕੋਲ ਗਿਆ, ਕਹਿੰਦਾ ਸਾਰੇ ਹੱਥ ਕੰਡੇ ਅਪਣਾ ਲਏ, ਸਾਰੀਆਂ ਤਜਵੀਜ਼ਾਂ ਲਾ ਲਈਆਂ, ਬੜੇ ਬੜੇ ਹਥਿਆਰ ਵੀ ਵਰਤ ਲਏ, ਪਰ ਯਾਦ ਰੱਖਿਓ ਗੁਰੂ ਕੇ ਸਿੰਘ ਟੱਸ ਤੋਂ ਮਸ ਨਹੀਂ ਹੋਏ। ਮੈਨੂੰ ਦਿੱਲੀ ਦਰਬਾਰ ਤੋਂ ਇੱਕ ਆਗਿਆ ਲੈ ਕੇ ਦਿਓ, ਮੈਨੂੰ ਹੁਕਮ ਲੈ ਕੇ ਦਿਓ ਕਿ ਮੈਂ ਇਸ ਅਕਾਲ ਤਖਤ ਸਾਹਿਬ ਤੇ ਟੈਂਕ ਦੀ ਵਰਤੋਂ ਕਰ ਸਕਾਂ, ਟੈਂਕ ਦੀ। ਗੁਰੂ ਪਿਆਰਿਓ 5 ਜੂਨ ਨੂੰ ਜਿਸ ਵੇਲੇ ਇਹ ਕੇ ਸੁੰਦਰ ਜੀ ਉਹਦੇ ਕੋਲ ਆਗਿਆ ਲੈਣ ਵਾਸਤੇ ਗਿਆ ਤੇ ਦਿੱਲੀ ਤੋਂ ਵੀ ਆ ਗਏ ਅਲਾਰਮ, ਦਿੱਲੀ ਤੋਂ ਵੀ ਆ ਗਏ ਸੁਨੇਹੇ, ਜਿਵੇਂ ਕਿਵੇਂ ਵੀ ਹੋ ਸਕਦਾ, ਜਿਵੇਂ ਦਾ ਵੀ ਹਥਿਆਰ ਤੁਸੀਂ ਵਰਤਣਾ ਚਾਹੋ ਇਹਨਾਂ ਗੁਰੂ ਕੇ ਸਿੰਘਾਂ ਉੱਤੇ ਵਰਤ ਸਕਦੇ ਹੋ। ਤੇ ਫੌਜੀ ਬਲਾਂ ਨੂੰ ਹਮਲਾ ਕਰਨ ਤੋਂ ਪਹਿਲਾਂ ਤਜਵੀਜ਼ ਸੀ, ਜੇ ਕਿਤੇ ਤੁਸੀਂ ਗਾਹੇ ਬਗਾਹੇ ਕੋਈ ਔਰਤ ਨਾਲ ਵੀ ਕੁਝ ਕਰਦੇ ਹੋ ਤੇ ਤੁਹਾਡੇ ਉੱਤੇ ਕੋਈ ਦੋਸ਼ ਨਹੀਂ ਮੜਿਆ ਜਾਏਗਾ, ਕੋਈ ਕੇਸ ਨਹੀਂ। ਗੁਰੂ ਪਿਆਰਿਓ ਇਸ ਹਾਕਮ ਸਰਕਾਰ ਨੇ ਐਡਾ ਵੱਡਾ ਤਸ਼ੱਦਦ ਸਾਡੇ ਉੱਤੇ ਕੀਤਾ ਹੈ, ਨਾ ਬਖਸ਼ਣਯੋਗ ਤੇ ਨਾ ਭੁੱਲਣਯੋਗ। ਇਹ ਸਾਕਾ, ਇਹ ਭਾਣਾ ਸਾਡੇ ਉੱਤੇ ਵਰਤਾਇਆ ਤੇ ਗੁਰੂ ਪਿਆਰਿਓ ਸਾਨੂੰ ਭੁੱਲਣਾ ਨਹੀਂ ਚਾਹੀਦਾ। ਸਾਡੇ ਬੱਚਿਆਂ ਨੂੰ ਹਰ ਵੇਲੇ ਯਾਦ ਕਰਨਾ ਚਾਹੀਦਾ। ਜਿਹੜੀਆਂ ਕੌਮਾਂ ਆਪਣੇ ਵੱਡ ਵਡੇਰਿਆਂ ਦੇ ਸਾਕਿਆਂ ਨੂੰ, ਵੱਡ ਵਡੇਰਿਆਂ ਦੇ ਉਹਨਾਂ ਕੁਰਬਾਨੀਆਂ ਭਰੇ ਇਤਿਹਾਸ ਨੂੰ ਭੁਲਾ ਜਾਇਆ ਕਰਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ। ਇੱਕ ਸ਼ਾਇਰ ਦੇ ਮੈਨੂੰ ਬੋਲ ਯਾਦ ਆਏ, ਉਹ ਕਹਿੰਦਾ ਨਾਲ ਮੰਤਰਾਂ ਨਹੀਂ ਮਸਾਲ ਬਲਦੀ, ਉਹ ਤੇਲ ਮੁੱਕੇ ਤੋਂ ਦੀਵਾ ਹੋ ਗੁੱਲ ਜਾਵੇ, ਲੱਖ ਯਤਨ ਕਰੀਏ ਕਦੇ ਨਾ ਪਵੇ ਭਾਂਡੇ, ਜਿਹੜਾ ਦੁੱਧ ਦਰਿਆ ਵਿੱਚ ਡੁੱਲ ਜਾਵੇ, ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ, ਪਾਰਸ ਮਿਟ ਜਾਵੇ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਜਿਹੜੀਆਂ ਕੌਮਾਂ ਆਪਣੇ ਵੱਡ ਵਡੇਰਿਆਂ ਦੇ ਪਾਏ ਹੋਏ ਪੂਰਨਿਆਂ ਨੂੰ ਭੁਲਾ ਦਿੰਦੀਆਂ। ਗੁਰੂ ਪਿਆਰਿਓ, ਇਹ ਘੱਲੂਘਾਰਾ ਨਾ ਬਖਸ਼ਣ ਯੋਗ ਨਾ ਭੁੱਲਣ ਯੋਗ। ਅਖੀਰ ਸਮੇਂ ਦੇ ਹਾਕਮ ਸਰਕਾਰ ਫੌਜੀ ਬਲਾਂ ਨੇ ਟੈਂਕ ਮੰਗਵਾ ਲਏ। 6 ਜੂਨ ਦਾ ਦਿਨ ਚੜ੍ਹਨਾ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੰਦਾਜ਼ਾ ਲਾ ਕੇ ਬੈਠੇ ਨੇ, ਹੁਣ ਫੌਜੀ ਬਲ ਆਪਣਾ ਪੂਰਾ ਜ਼ੋਰ ਵਰਤਾਉਣਗੇ, ਪੂਰਾ ਤਾਣ ਲਾਉਣਗੇ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਅੰਮ੍ਰਿਤ ਵੇਲੇ ਉੱਠੇ, ਪਾਵਨ ਬਾਣੀ ਦਾ ਜਾਪ ਕੀਤਾ। ਗੁਰੂ ਕਾ ਖਾਲਸਾ, ਗੁਰੂ ਕਾ ਸਿੰਘ ਬੜੀ ਚੜ੍ਹਦੀ ਕਲਾ ਦਾ ਜੀਵਨ ਜਿਉਂਦਾ ਸੀ, ਹਰ ਇੱਕ ਸਿਧਾਂਤ ਪੱਖ ਤੋਂ ਸੰਪੂਰਨ ਸਨ, ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਿਧਾਂਤ ਦਿੱਤਾ ਹੈ। ਤੇ ਯਾਦ ਰੱਖਿਓ, ਦਮਦਮੀ ਟਕਸਾਲ ਦੇ 14ਵੀਂ ਮੁਖੀ ਹੋ ਨਿਬੜੇ। ਤੇ ਜਿਹੜੀ ਟਕਸਾਲ ਕਦੇ ਉਹ ਮਹਾਨ ਸ਼ਹੀਦ ਸਿਰ ਲੱਖ ਸੂਰਮੇ ਬਾਬਾ ਦੀਪ ਸਿੰਘ ਪਰਨ ਕਰਕੇ ਤੁਰੇ ਸੀ ਨਾ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ, ਜਦੋਂ ਇਸ ਧਰਤੀ ਉੱਤੇ ਅਬਦਾਲੀ ਵਰਗੇ ਉਹਨਾਂ ਦੇ ਪੁੱਤਰ ਤੈਮੂਰ ਵਰਗੇ ਕਹਿਰ ਵਰਤਾ ਰਹੇ ਸੀ, ਬੇਅਦਬੀ ਹੋ ਰਹੀ ਸੀ ਹਰਿਮੰਦਰ ਸਾਹਿਬ ਦੀ, ਯਾਦ ਰੱਖਿਓ ਘੋੜੇ ਦੀਆਂ ਲਿੱਦਾਂ ਪੂਰ ਦਿੱਤਾ ਸੀ ਹਰਿਮੰਦਰ ਸਾਹਿਬ ਦੇ ਅੰਮ੍ਰਿਤ ਸਰੋਵਰ ਨੂੰ। ਤੇ ਬਾਬਾ ਦੀਪ ਸਿੰਘ ਪ੍ਰਤਿਗਿਆ ਕਰਕੇ ਤੁਰਿਆ ਸੀ। ਪ੍ਰਤਿਗਿਆ ਭਲਾ ਕੀਤੀ ਸੀ? ਸਤਿਗੁਰੂ, ਜਿੰਨਾ ਚਿਰ ਹਰਿਮੰਦਰ ਸਾਹਿਬ ਨੂੰ ਆਜ਼ਾਦ ਨਾ ਕਰ ਲਵਾਂ, ਕਰਵਾ ਨਾ ਲਵਾਂ, ਓਨਾ ਚਿਰ ਸੰਸਾਰ ਵਿੱਚੋਂ ਨਾ ਜਾਵਾਂ। ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ ਨਾ ਗੁਰੂ ਪਿਆਰਿਓ, ਜਿਹੜੇ ਮੋਹ ਮਾਇਆ ਤੋਂ ਉੱਪਰ ਉੱਠ ਜਾਣ, ਜਿਹੜਾ ਇਸ ਸਰੀਰ ਤੋਂ ਉੱਪਰ ਉੱਠ ਜਾਣ, ਤੇ ਯਾਦ ਰੱਖਿਓ ਉਹਨਾਂ ਦੇ ਬਚਨ ਵੀ ਫਿਰ ਰੱਬ ਅਦੂਲਦਾ ਨਹੀਂ, ਰੱਬ ਹਰ ਇੱਕ ਬਚਨ ਨੂੰ ਸੰਪੂਰਨ ਕਰਦਾ ਹੈ। ਉਸ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਪ੍ਰਤਿਗਿਆ ਕਰਕੇ ਤੁਰੇ ਤੇ ਉਹਨਾਂ ਨੇ ਹਰਿਮੰਦਰ ਸਾਹਿਬ ਇਹਨਾਂ ਪਰਕਰਮਾਂ ਵਿੱਚ ਆਣ ਕੇ ਆਖਿਆ ਸੀ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਸੰਸਾਰ ਦੇ ਲੋਕ ਕੋਈ ਦਮੜਾ ਚੜਾਉਂਦਾ ਹੈ, ਕੋਈ ਆਪਣੀ ਵਿੱਤ ਅਨੁਸਾਰ ਮਾਇਆ ਆਦਿ ਹਾਜ਼ਰ ਕਰਦਾ ਹੈ, ਆ ਤੇਰੇ ਚਰਨਾਂ ਵਿੱਚ ਆਪਣਾ ਸੀਸ ਭੇਟਾ ਕਰਨ ਲੱਗੇ। ਗੁਰੂ ਪਿਆਰਿਓ, ਅੱਜ ਵੀ ਬਾਬਾ ਦੀਪ ਸਿੰਘ ਦਾ ਪਾਵਨ ਸਥਾਨ ਦਰਸ਼ਨ ਕਰਦੇ ਹੋ। ਸਿੱਖ ਜਦੋਂ ਨਮਸਕਾਰ ਕਰਕੇ ਪਰਕਰਮਾ ਕਰਨ ਵਾਸਤੇ ਤੁਰਦਾ ਹੈ ਤੇ ਬਾਬਾ ਦੀਪ ਸਿੰਘ ਪਰਕਰਮਾ ਵਿੱਚ ਬੈਠੇ ਹੋਏ ਅੱਜ ਵੀ ਯਾਦ ਕਰਾਉਂਦੇ, ਸਿੱਖਾ ਜਰਾ ਸਾਡੇ ਵੱਲ ਤੱਕਦਾ ਜਾਈਂ, ਜਦੋਂ ਕਿਤੇ ਕਿਸੇ ਅੱਖ ਨੇ ਹਰਿਮੰਦਰ ਸਾਹਿਬ ਵੱਲ ਤੱਕਿਆ, ਜਦੋਂ ਕਿਤੇ ਅਕਾਲ ਤਖਤ ਸਾਹਿਬ ਤੇ ਕੋਈ ਹਮਲਾਵਰ ਹੋ ਕੇ ਆਇਆ, ਤੇ ਬਾਬਾ ਦੀਪ ਸਿੰਘ ਦੱਸਦਾ ਸੀ, ਸਿੱਖਾ, ਅਸੀਂ ਹਰਿਮੰਦਰ ਸਾਹਿਬ ਦੀ ਰਾਖੀ ਵਾਸਤੇ ਆਪਣਾ ਸੀਸ ਤੱਕ ਲਾਉਣ ਵਾਸਤੇ ਤਿਆਰ ਬੈਠੇ ਹਾਂ। ਇਹ ਸਦਾ ਸਿਧਾਂਤ ਦਿੱਤੇ ਨੇ। 6 ਜੂਨ ਦਾ ਦਿਨ ਚੜ੍ਹਿਆ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੰਮ੍ਰਿਤ ਵੇਲੇ ਉੱਠੇ, ਪਾਵਨ ਬਾਣੀ ਦਾ ਜਾਪ ਕੀਤਾ, ਅਰਦਾਸ ਕੀਤੀ ਤੇ ਪਤਾ ਸੀ ਅੱਜ ਫੌਜੀ ਬਲ ਵੱਡਾ ਪ੍ਰਯੋਗ ਕਰੇਗਾ। ਅੱਜ ਭਾਵੇਂ ਆਖਰੀ ਦਿਨ ਹੋਏ, ਪਰ ਜਾਨਾਂ ਲੂਣ ਕੇ ਗੁਰੂ ਕੇ ਖਾਲਸੇ ਨੇ ਲੜਨਾ ਹੈ। ਜਦੋਂ ਟੈਂਕ ਆ ਗਏ ਗੁਰੂ ਪਿਆਰਿਓ, ਟੈਂਕ ਨੂੰ ਅੱਗੇ ਲਗਾਉਣ ਵਾਸਤੇ ਨਾ ਜਦੋਂ ਇਸ ਪਰਕਰਮਾ ਵਿੱਚ ਉਤਾਰਿਆ ਗਿਆ ਤੇ ਜਿੱਥੇ ਉਹ ਮਹਾਨ ਸਿਰ ਲੱਥ ਸੂਰਮਾ ਬਾਬਾ ਦੀਪ ਸਿੰਘ ਹਰਿਮੰਦਰ ਸਾਹਿਬ ਦੀ ਰਾਖੀ ਵਾਸਤੇ ਆਪਣਾ ਆਪ ਕੁਰਬਾਨ ਕਰ ਗਿਆ, ਉੱਥੇ ਆਣ ਕੇ ਰੱਬ ਦਾ ਕੋਈ ਭਾਣਾ ਇਹੋ ਜਿਹਾ ਇਤਫਾਕ ਬਣਿਆ, ਟੈਂਕ ਉੱਥੋਂ ਅੱਗੇ ਨਹੀਂ ਤੁਰ ਸਕਿਆ। ਬਾਬਾ ਦੀਪ ਸਿੰਘ ਨੇ ਪਾ ਕੇ ਹੱਥ ਰੋਕਿਆ, ਉਹ ਦੁਸ਼ਮਣਾ, ਅਸੀਂ ਤੇ ਇਸ ਹਰਿਮੰਦਰ ਸਾਹਿਬ ਬਦਲੇ, ਅਕਾਲ ਤਖਤ ਸਾਹਿਬ ਬਦਲੇ, ਅੰਮ੍ਰਿਤਸਰ ਸਾਹਿਬ ਦੀ ਧਰਤੀ ਉਹਨਾਂ ਦੀ ਪਵਿੱਤਰਤਾ ਦੇ ਬਦਲੇ ਆਪਣਾ ਆਪ ਕੁਰਬਾਨ ਕੀਤਾ, ਤੂੰ ਕਹਿਰ ਕਰਨ ਤੁਰਿਆ, ਉਹੋ ਜਿਹੇ ਹਥਿਆਰ ਵਰਤਣ ਵਾਸਤੇ ਤੁਰਿਆ। ਆਓ ਗੁਰੂ ਪਿਆਰਿਓ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ 6 ਜੂਨ ਕਰਕੇ ਅਰਦਾਸ ਗੁਰੂ ਦੇ ਚਰਨਾਂ ਵਿੱਚ, ਇਧਰੋਂ ਟੈਂਕਾਂ ਦੇ ਗੋਲੇ ਜਿਵੇਂ ਅਕਾਲ ਤਖਤ ਸਾਹਿਬ ਉੱਤੇ ਅੱਗ ਵਰਾਉਂਦੇ ਨੇ, ਕਿਵੇਂ ਦੀ ਅੱਗਿਓਂ ਤਜਵੀਜ਼ ਹੈ, ਗੁਰੂ ਕਾ ਖਾਲਸਾ ਮੋੜਵਾਂ ਜਵਾਬ ਜਿਵੇਂ ਦੇ ਰਿਹਾ ਹੈ। ਸ਼ਹਾਦਤ ਦਾ ਜਾਮ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਵੇਂ ਪੀ ਜਾਂਦੇ ਨੇ, ਇਸ ਪ੍ਰਸੰਗ ਵਿੱਚ ਉਹ ਕਾਵਿ ਰਚਨਾ ਐਉਂ ਸਾਂਝੀ।
ਹੱਕ ਲੈਣ ਲਈ ਰਣ ਵਿੱਚ ਕੁੱਦਿਆ ਜੋਧਾ ਭਿੰਡਰਾਂ ਵਾਲਾ, ਸ਼ਾਨ ਸ਼ੇਰ ਦੀ ਵੇਖ ਕੰਬਦਾ ਹਰ ਕਬੱਡੀ ਦਿਲ ਕਾਲਾ।
ਅਕਾਲ ਤਖਤ ਦੀ ਅਜ਼ਮਤ ਖਾਤਰ ਜ਼ਿੰਦਗੀ ਦਾਅ ਤੇ ਲਾ ਗਿਆ, ਸੰਤ ਸੂਰਮਾ ਭਿੰਡਰਾਂ ਵਾਲਾ ਜੂਝ ਸ਼ਹੀਦੀ ਪਾ ਗਿਆ।
ਉਹ ਹੱਕ ਲੈਣ ਲਈ ਰਣ ਵਿੱਚ ਕੁੱਦਿਆ ਜੋਧਾ ਭਿੰਡਰਾਂ ਵਾਲਾ, ਸ਼ਾਨ ਸ਼ੇਰ ਦੀ ਵੇਖ ਕੰਬਦਾ ਹਰ ਕਬੱਡੀ ਦਿਲ ਕਾਲਾ।
ਅਕਾਲ ਤਖਤ ਦੀ ਅਜ਼ਮਤ ਖਾਤਰ ਜ਼ਿੰਦਗੀ ਦਾਅ ਤੇ ਲਾ ਗਿਆ, ਸੰਤ ਸੂਰਮਾ ਭਿੰਡਰਾਂ ਵਾਲਾ ਜੂਝ ਸ਼ਹੀਦੀ ਪਾ ਗਿਆ।
ਉਹ ਮਰਨਾ ਮੰਨਿਆ ਜਿਸ ਮਰਦ ਨੇ ਜਾਨ ਦਲੀ ਤੇ ਧਰ ਕੇ, ਜਾਨ ਦਲੀ ਤੇ ਧਰ ਕੇ, ਜਾਮ ਸ਼ਹਾਦਤ ਹੱਸ ਕੇ ਪੀ ਗਿਆ, ਬੋਲ ਪੁਗਾ ਗਿਆ ਕਰਕੇ।
ਇਤ ਮਾਰਗ ਦਾ ਪਾਂਧੀ ਬਣ ਕੇ ਸਿਰ ਨਾਲ ਬੋਲ ਪੁਗਾ ਗਿਆ, ਸੰਤ ਸੂਰਮਾ ਭਿੰਡਰਾਂ ਵਾਲਾ ਜੂਝ ਸ਼ਹੀਦੀ ਪਾ ਗਿਆ।
ਉਹ ਨਾਲ ਚੋਣਵੇਂ ਯੋਧੇ ਉਸਦੇ ਲੱਖਾਂ ਸਾਵੇਂ ਡਟ ਗਏ, ਸਿਰ ਨਾਲ ਬੋਲ ਪੁਗਾ ਗਏ ਯੋਧੇ ਜਸ ਜਹਾਨੋਂ ਖੱਡ ਗਏ।
ਚਮਕੌਰ ਸਾਹਿਬ ਦੇ ਸਿੰਘਾਂ ਵਾਂਗੂ ਸਾਕਾ ਫੇਰ ਦੁਹਰਾ ਗਿਆ, ਸੰਤ ਸੂਰਮਾ ਭਿੰਡਰਾਂ ਵਾਲਾ ਜੂਝ ਸ਼ਹੀਦੀ ਪਾ ਗਿਆ।
ਬਾਣੀ ਬਾਣੇ ਦੇ ਵਿੱਚ ਰੰਗੀ, ਜਿਸ ਦੀ ਰੂਹ ਅਗੰਮੀ, ਸੱਚ ਹੱਕ ਲਈ ਜੂਝੀ ਜਿਹੜੀ ਨਹੀਂ ਦੁਬਾਰਾ ਜੰਮੀ।
ਹੱਕ ਸਿੱਖਾਂ ਦੇ ਦੱਬੇ ਜਿਹੜਾ ਪਈ, ਹੱਕ ਸਿੱਖਾਂ ਦੇ ਦੱਬੇ ਜਿਹੜਾ, ਉਹਨਾਂ ਪ੍ਰਤੀ ਜਗਾ ਗਿਆ। ਸੰਤ ਸੂਰਮਾ ਭਿੰਡਰਾਂ ਵਾਲਾ ਜੂਝ ਸ਼ਹੀਦੀ ਪਾ ਗਿਆ।
ਉਹ ਹੱਕ ਲੈਣ ਲਈ ਨਾਲ ਤੁਰੇ ਜੋ, ਹੱਕ ਲੈਣ ਲਈ ਨਾਲ ਤੁਰੇ ਜੋ, ਉਹ ਸ਼ਹੀਦੀ ਪਾ ਗਏ। ਜਰਵਾਣਿਆਂ ਦੀ ਛਾਤੀ ਮੂਹਰੇ ਆਪਣੀ ਛਾਤੀ ਢਾਹ ਗਏ।
ਉਸ ਦੀ ਹੁੰਦੀ ਅੱਜ ਵੀ ਪੂਜਾ, ਉਹ ਜੋ ਕਰਮ ਕਮਾ ਗਿਆ। ਸੰਤ ਸੂਰਮਾ ਭਿੰਡਰਾਂ ਵਾਲਾ ਜੂਝ ਸ਼ਹੀਦੀ ਪਾ ਗਿਆ।
ਉਹ ਧਰਮ ਦੀ ਖਾਤਰ ਨਾਲ ਮਰਾਂਗੇ ਅਰਦਾਸਾਂ ਸੀ ਕਰੀਆਂ, ਸਮਾਂ ਪਰਖਦਾ ਜਦੋਂ ਆ ਗਿਆ ਹੱਸ ਹੱਸ ਸਿਰ ਤੇ ਜਰੀਆਂ।
ਓ ਸ਼ਾਮ ਸਿੰਘ ਅਟਾਰੀ ਵਾਂਗਰ, ਸ਼ਾਮ ਸਿੰਘ ਅਟਾਰੀ ਵਾਂਗਰ, ਉਹ ਅਰਦਾਸ ਨਿਭਾ ਗਿਆ। ਸੰਤ ਸੂਰਮਾ ਭਿੰਡਰਾਂ ਵਾਲਾ ਜੂਝ ਸ਼ਹੀਦੀ ਪਾ ਗਿਆ।
ਉਹ ਅੱਜ ਵੀ ਫਖਰ ਕੌਮ ਨੂੰ ਉਸ ਤੇ, ਉਸ ਜੋ ਕਰਨੀ ਕੀਤੀ, ਸ਼ੌਂਕ ਸ਼ਹਾਦਤ ਅਣਖ ਦਾ ਜੀਣਾ ਪਾਲੀ ਮਰਦ ਪਰੀਤੀ।
ਰਾਜੋ ਆਣਾ ਅਤੇ ਹਵਾਰਾ ਤੁਰੇ ਜੋ ਦੱਸ ਕੇ ਰਾ ਗਿਆ। ਸੰਤ ਸੂਰਮਾ ਭਿੰਡਰਾਂ ਵਾਲਾ ਜੂਝ ਸ਼ਹੀਦੀ ਪਾ ਗਿਆ।
ਉਹ ਉਸ ਦੀ ਕਰਨੀ ਉਸ ਦੇ ਜਜ਼ਬੇ ਮਰਦਾਂ ਦੇ ਦਿਲ ਟੁੰਬਦੇ, ਦਰਗਾਹ ਪੁਰੀਆ ਲਿਖਦਾ ਨਗਮੇ ਰਹੂ ਸ਼ੇਰਾਂ ਦੇ ਝੁੰਡ ਦੇ।
ਭਾਗੋਵਾਲ ਦਵਿੰਦਰ ਤੱਲੇ ਉਹਦੇ ਸੋਲੇ ਗਾ ਗਿਆ। ਸੰਤ ਸੂਰਮਾ ਭਿੰਡਰਾਂ ਵਾਲਾ ਜੂਝ ਸ਼ਹੀਦੀ ਪਾ ਗਿਆ।
ਜੂਝ ਸ਼ਹੀਦੀ ਪਾ ਗਿਆ।
6 ਜੂਨ 1984 ਨੂੰ ਸ਼ਹਾਦਤ ਦਾ ਜਾਮ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਪੀ ਗਏ। ਬਾਬਾ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ, ਜਨਰਲ ਸ਼ਬੇਗ ਸਿੰਘ, ਜਿਨ੍ਹਾਂ ਕਦੇ ਇਸ ਹਿੰਦੁਸਤਾਨ ਬਦਲੇ ਏਡੀ ਵੱਡੀ ਕੁਰਬਾਨੀ ਕਰ ਵਿਖਾਈ। ਇਸ ਦੇਸ਼ ਬਦਲੇ ਲੜਦੇ ਹੋਏ 90,000 ਪਾਕਿਸਤਾਨੀ ਫੌਜੀਆਂ ਦੇ ਕੋਲੋਂ ਹਥਿਆਰ ਛੁਟਵਾ ਦੇਣੇ। ਜਦੋਂ ਕਦੇ ਸਨਮਾਨ ਦੀ ਗੱਲ ਆਉਣੀ ਤੇ ਜਨਰਲ ਸ਼ਬੇਗ ਸਿੰਘ ਉੱਤੇ ਇਹੋ ਜਿਹਾ ਇਲਜ਼ਾਮ ਲਾ ਕੇ ਉਹਨਾਂ ਨੂੰ ਬਰਖਾਸਤ ਕਰ ਦੇਣਾ। ਇਹ ਦੱਸ ਦਿੱਤਾ ਕਿ ਇਹ ਕੌਮ ਕੁਰਬਾਨੀਆਂ ਕਰ ਸਕਦੀ ਹੈ, ਪਰ ਯਾਦ ਰੱਖਿਓ ਇਹਨਾਂ ਨੂੰ ਬਦਲੇ ਵਿੱਚ ਕੁਝ ਅਹਿਸਾਨ, ਕੁਝ ਸਨਮਾਨ ਜਦੋਂ ਦੇਣ ਦੀ ਗੱਲ ਆਉਂਦੀ ਹੈ, ਇਹਨਾਂ ਉੱਤੇ ਇਲਜ਼ਾਮ ਲਾ ਕੇ ਇਹਨਾਂ ਦੇ ਅਕਸ ਨੂੰ ਵਿਗਾੜਿਆ ਜਾਂਦਾ ਹੈ। ਉਸ ਰੋਸ ਵਜੋਂ ਜਦੋਂ ਕਿਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀ ਸੰਗਤ ਮਾਣੀ, ਉਹਨਾਂ ਦੇ ਵਿਚਾਰ ਸਰਵਣ ਕੀਤੇ, ਜਿਹੜਾ ਹਿੰਦੁਸਤਾਨ ਦਾ ਵੱਡਾ ਅਫਸਰ ਹੋ ਨਿਬੜਿਆ ਸੀ, ਜਿਹੜਾ ਜਨਰਲ ਸ਼ਬੇਗ ਸਿੰਘ, ਉਹਨੇ ਮਨ ਬਣਾਇਆ ਕਿ ਇਸ ਦੇਸ਼ ਨੇ ਸਾਡਾ ਮੁੱਲ ਨਹੀਂ ਪਾਇਆ। ਗੁਰੂ ਪਿਆਰਿਓ, 1984 ਦਾ ਘੱਲੂਘਾਰਾ ਨੀਲੀਆਂ ਪੱਗਾਂ ਵਾਲਿਆਂ ਨੂੰ ਸਬਕ ਸਿਖਾਉਣ ਵਾਸਤੇ ਇਹ ਬਹੁਤ ਵੱਡਾ ਤਸ਼ੱਦਦ ਕੀਤਾ। 1 ਜੂਨ ਤੋਂ ਲੈ ਕੇ 6 ਜੂਨ ਦਾ ਜਿਹੜਾ ਸਮਾਂ ਹੈ, ਕਹਿਰ ਦੀ ਗਰਮੀ ਤੇ ਮੈਂ ਅੰਦਾਜ਼ਾ ਲਾਉਂਦਾ ਹਾਂ, ਵਿਦਵਾਨਾਂ ਦੇ ਲਿਖੇ ਹੋਏ ਬੋਲ ਸੁਣਾਉਂਦਾ ਹਾਂ। ਸੰਸਾਰ ਦੇ ਅੰਦਰ ਭਾਵੇਂ ਕੁਝ ਮੌਸਮ ਦੀ ਤਜ਼ਾਕਤ ਹੈ, ਕੁਝ ਮੌਸਮ ਦਾ ਰੱਬ ਦਾ ਕੁਝ ਹੁਕਮ ਹੈ ਕਿ ਜੂਨ ਮਹੀਨਾ ਕਹਿਰ ਦੀ ਗਰਮੀ ਹੁੰਦੀ ਹੈ, ਪਰ ਜਿਹੜੀ ਕਹਿਰ ਦੀ ਗਰਮੀ ਉਸ ਸਮੇਂ 1 ਜੂਨ ਤੋਂ ਲੈ ਕੇ 6 ਜੂਨ ਤੱਕ 1984 ਨੂੰ ਪਈ, ਉਹ ਦੁਨੀਆ ਦੇ ਇਤਿਹਾਸ ਵਿੱਚ ਸਦਾ ਵਾਸਤੇ ਇਤਿਹਾਸ ਦੇ ਪੰਨਿਆਂ ਤੇ ਉਕਰਿਆ ਗਿਆ। ਕਿੰਨਾ ਕਹਿਰ ਢਾਇਆ ਗੁਰੂ ਪਿਆਰਿਓ। 6 ਜੂਨ ਤੋਂ ਅਗਲਾ 7 ਜੂਨ ਤੇ 8 ਜੂਨ ਨੂੰ ਰਾਸ਼ਟਰਪਤੀ ਜੈਲ ਸਿੰਘ ਆਇਆ, ਚੂੜੀਦਾਰ ਪਜਾਮੀ, ਐਵੇਂ ਇਤਿਹਾਸਕਾਰ ਵਿਦਵਾਨ ਲਿਖਦੇ ਨੇ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਿਆ। ਵੱਡੀ ਉਹਦੇ ਨਾਲ ਆਰਮੀ ਫੌਜ ਸੀ, ਉਹਦੇ ਬਾਡੀਗਾਰਡ ਸੀ, ਐਵੇਂ ਪਰਕਰਮਾ ਵਿੱਚ ਫਿਰ ਰਿਹਾ ਸੀ ਜਿਵੇਂ ਕੋਈ ਜਾਂਝੀ ਜੰਝ ਵਿੱਚ ਆਇਆ ਹੋਵੇ। ਕੋਈ ਮੱਥੇ ਤੇ ਤਿਊੜੀ ਨਹੀਂ, ਕੀਤੇ ਹੋਏ ਦਾ ਕੋਈ ਪਛਤਾਵਾ ਨਹੀਂ। ਗੁਰੂ ਪਿਆਰਿਓ, ਗੱਲ ਉਦੋਂ ਮੁੱਕਦੀ ਹੈ ਜਦੋਂ ਸਿਰਾਂ ਤੇ ਪੱਗਾਂ ਬੰਨਣ ਵਾਲੇ ਉਹਨਾਂ ਵਾਲੇ ਪਾਸੇ ਖਲੋ ਜਾਣ, ਸਾਈਨ ਕਰ ਦੇਣ, ਦਸਤਖਤ ਕਰ ਦੇਣ, ਫਿਰ ਉਹਨਾਂ ਨੂੰ ਆਪਣੀ ਜ਼ੁਬਾਨ ਤੋਂ ਅਸੀਂ ਕੀ ਕਹਾਂਗੇ? ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸਾਡੇ ਹੱਕਾਂ ਦੀ ਖਾਤਰ, ਜਿਹੜੇ ਅੱਜ ਹੱਕ ਲੈਣ ਵਾਸਤੇ ਨਾ ਸਾਨੂੰ ਉਸ ਪੋਹ ਮਾਘ ਦੀਆਂ ਰਾਤਾਂ ਵੀ ਸੜਕਾਂ ਤੇ ਬਤੀਤ ਕਰਨੀਆਂ ਪੈਂਦੀਆਂ, ਜਿਹੜੇ ਗਰਮੀ ਦੇ ਕਹਿਰ ਭਰੇ ਮਹੀਨੇ ਸਾਨੂੰ ਤਪਦੀਆਂ ਹੋਈਆਂ ਸੜਕਾਂ ਤੇ ਬਹਿਣਾ ਪੈਂਦਾ, ਉਹੀ ਹੱਕ ਸਾਡੇ ਮੰਗੇ ਸਨ। ਅਨੰਦਪੁਰ ਸਾਹਿਬ ਦਾ ਮਤਾ ਹੈ, 18 ਮੰਗਾਂ, ਇੱਕ ਵੀ ਮੰਗ ਦੇਸ਼ ਤੋਂ ਵੱਖ ਹੋਣ ਵਾਸਤੇ ਨਹੀਂ, ਇੱਕ ਵੀ ਮੰਗ ਦੇਸ਼ ਦੀ ਖਿਲਾਫ ਕੋਈ ਬਗਾਵਤ ਕਰਨ ਵਾਲੀ ਗੱਲ ਨਹੀਂ। ਸਾਡੇ ਜਿਹੜੇ ਹੱਕ ਸਨ, ਅੱਜ ਸਾਡੇ ਵੀਰ, ਸਾਡੇ ਨੌਜਵਾਨ, ਸਾਡੇ ਕਿਸਾਨ ਮੰਗਦੇ ਨੇ, ਉਹੀ ਹੱਕ ਆਪਣੀ ਕੌਮ ਨੂੰ ਦਿਵਾਉਣ ਵਾਸਤੇ ਆਪਣੇ ਉਹਨਾਂ ਬਜ਼ੁਰਗਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਜੋ ਮੰਗਿਆ ਸੀ ਖਲੋ ਕਰਕੇ, ਤੇ ਨੌਜਵਾਨਾਂ ਨੂੰ ਇਹੀ ਕਿਹਾ ਸੀ, ਨੌਜਵਾਨੋ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਡੀ ਖਾਤਰ ਆਪਣੇ 4 ਲਾਲ ਕੁਰਬਾਨ ਕੀਤੇ ਨੇ। ਤੇ ਗੁਰੂ ਪਿਆਰਿਓ, ਮੈਂ ਇਤਿਹਾਸ ਦਾ ਵਿਦਿਆਰਥੀ ਪੜ੍ਹਦਾ ਹਾਂ, 1977 ਤੋਂ ਲੈ ਕੇ ਨਾ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ, ਸਾਡੇ ਬਜ਼ੁਰਗ ਬੈਠੇ ਨੇ, ਇਹਨਾਂ ਨੂੰ ਚੇਤਾ ਭੁੱਲ ਗਿਆ ਇੱਕ ਸਮੇਂ ਵਾਸਤੇ ਵੀ ਅੰਮ੍ਰਿਤ ਸੰਚਾਰ ਕੀ ਹੁੰਦਾ ਹੈ। ਜਿਹੜੀਆਂ ਗਲਾਂ ਵਿੱਚ ਕਿਰਪਾਨਾਂ ਸੀ ਉਹ ਦੂਰ ਹੋ ਗਈਆਂ। ਬੜੀ ਵੱਡੀ ਗਿਣਤੀ ਵਿੱਚ ਸਮੇਂ ਦੇ ਹਾਕਮਾਂ ਨੇ ਤਜਵੀਜ਼ਾਂ ਚੱਲੀਆਂ, ਸਾਡੇ ਸਿਧਾਂਤ ਨਾਲੋਂ ਤੋੜਿਆ। ਜਦੋਂ 1977 ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਸੀਸ ਉੱਤੇ ਦਮਦਮੀ ਟਕਸਾਲ ਦੀ ਜ਼ਿੰਮੇਵਾਰੀ ਆਈ, ਗੁਰੂ ਪਿਆਰੇ ਉਹਨਾਂ ਖਲੋ ਕੇ ਚਰਾਹੇ ਵਿੱਚ ਹਰ ਨਗਰ ਵਿੱਚ ਜਾ ਕੇ ਹੋਕਾ ਦਿੱਤਾ, ਐ ਨੌਜਵਾਨੋ ਵੀਰੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਡੀ ਖਾਤਰ ਆਪਣਾ ਆਪ ਕੁਰਬਾਨ ਕੀਤਾ ਹੈ। ਗੁਰੂ ਨੇ ਤੁਹਾਡੇ ਤੋਂ ਸਾਰਾ ਕੁਝ ਕੁਰਬਾਨ ਕੀਤਾ ਹੈ। ਜਿਹੜੇ ਨੌਜਵਾਨ ਨੇ ਮੇਰੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਉਹਨਾਂ ਦੇ ਲਾਲਾਂ ਦੀ ਕੁਰਬਾਨੀ ਦੀ ਗੱਲ ਸੁਣੀ ਤੇ ਐਸੇ ਬੋਲ ਬਰਕਤ ਭਰੇ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੀ ਦੀ ਜ਼ੁਬਾਨ ਵਿੱਚੋਂ ਸੁਣੇ, ਤੇ ਜਿਹੜਾ ਨੌਜਵਾਨ ਕੇਸ ਕਤਲ ਕਰਵਾਏ ਸੀ ਉਹਨਾਂ ਸਿਰਾਂ ਉੱਤੇ ਦਸਤਾਰਾਂ ਬੰਨ੍ਹ ਲਈਆਂ, ਗਲਾਂ 'ਚ ਗਾਤਰੇ ਕਿਰਪਾਨਾਂ ਪਾ ਲਈਆਂ। ਜਦੋਂ ਵੱਡੀ ਗਿਣਤੀ ਵਿੱਚ ਜਿਹੜਾ ਨੌਜਵਾਨ ਤੁਰਿਆ ਜਾਂਦਾ ਹੋਵੇ ਰਸਤਿਆਂ ਵਿੱਚ, ਤੇ ਸਮੇਂ ਦੀਆਂ ਹਾਕਮ ਸਰਕਾਰਾਂ ਉਹਨਾਂ ਦੀਆਂ ਅੱਖਾਂ ਵੀ ਵੇਖਦੀਆਂ ਸੀ ਕਿ ਪੰਜਾਬ ਦੀ ਧਰਤੀ ਵਿੱਚ ਹੁਣ ਏਡੀ ਵੱਡੀ ਚੜ੍ਹਦੀ ਕਲਾ ਹੈ। ਜਿਹੜੀ ਕੌਮ ਉਹ ਕਦੇ ਗੁਲਾਮ ਹੋਣਾ ਪ੍ਰਵਾਨ ਨਹੀਂ ਕਰਦੀ। ਅਸੀਂ ਦੂਸਰੇ ਲੋਕਾਂ ਨੂੰ ਤੇ ਦਬਾ ਕੇ, ਧਮਕਾ ਕੇ, ਡਰਾ ਕਰਕੇ ਅਸੀਂ ਚੁੱਪ ਕਰਾ ਦਿਆਂਗੇ, ਪਰ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੇ ਸਿੱਖ ਕਦੇ ਚੁੱਪ ਕਰਨ ਵਾਲੇ ਨਹੀਂ, ਜਿਹੜੇ ਕਦੇ ਆਪਣੇ ਮੋਰਚੇ ਲਾਉਂਦੇ ਨੇ ਹੱਕਾਂ ਦੀ ਖਾਤਰ। ਧਰਮ ਯੁੱਧ ਮੋਰਚਾ, ਜਿਸ ਮੋਰਚੇ ਵਿੱਚ ਸ਼ਾਮਲ ਹੋ ਗਏ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਐਮਰਜੈਂਸੀ ਦੇ ਸਮੇਂ ਕਦੇ ਉਹ ਸਮੇਂ ਦੀ ਹਾਕਮ ਨੇ ਉਹੋ ਜਿਹੇ ਕਾਨੂੰਨ ਲਿਆਂਦੇ ਜਿਹੜੇ ਇਹ ਸਮਾਜ ਵਾਸਤੇ ਬੜੇ ਹਾਨੀਕਾਰਕ। ਉਹਦਾ ਵਿਰੋਧ ਜਦੋਂ ਸਾਡੇ ਬਜ਼ੁਰਗਾਂ ਅਕਾਲੀਆਂ ਨੇ ਕੀਤਾ ਤੇ ਉਹਦਾ ਖਮਿਆਜ਼ਾ ਜਿਹੜਾ ਉਹ ਜਿਹੜਾ ਤਸ਼ੱਦਦ ਹੈ, ਇਹ ਘੱਲੂਘਾਰੇ ਵਿੱਚ ਆਣ ਕਰਕੇ ਐਸਾ ਭਾਣਾ ਵਰਤਾਇਆ। ਗੁਰੂ ਪਿਆਰਿਓ, 1 ਜੂਨ ਤੋਂ ਲੈ ਕੇ 6 ਜੂਨ ਦਾ ਸਮਾਂ ਹੈ, ਅਗਲੇਰੇ ਵੀ ਸਮਾਂ ਜਾਂਦਾ ਹੈ। ਪੂਰੀ ਤਰ੍ਹਾਂ ਇਸ ਪੰਜਾਬ ਨੂੰ, ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਪੂਰੀ ਦੁਨੀਆ ਨਾਲੋਂ ਤੋੜ ਦਿੱਤਾ ਗਿਆ। ਜਿਹੜੇ ਘਰਾਂ ਵਿੱਚ ਬੈਠੇ ਪਤਾ ਲੱਗਾ ਕੋਲ ਆਸਥਾ ਰੱਖਣ ਵਾਲੇ, ਪਿਆਰ ਰੱਖਣ ਵਾਲੇ, ਗੁਰੂ ਪ੍ਰਤੀ ਸ਼ਰਧਾ ਰੱਖਣ ਵਾਲੇ ਸਿੱਖ ਵੱਡੀ ਗਿਣਤੀ ਵਿੱਚ ਜੋ ਕਿਸੇ ਦੇ ਵੀ ਹੱਥ ਵਿੱਚ ਕੋਈ ਹਥਿਆਰ ਆਇਆ ਤੇ ਤੁਰਿਆ, ਤੇ ਪਤਾ ਲੱਗਾ ਵੱਡੀ ਫੌਜੀ ਆਰਮੀ 6 ਲੱਖ ਆਰਮੀ ਜਦੋਂ ਪੰਜਾਬ ਦੀ ਧਰਤੀ ਤੇ ਉਤਾਰੀ ਗਈ, ਰਸਤਿਆਂ ਵਿੱਚ ਅੱਗੇ ਜਾ ਕਰਕੇ ਉਹਨਾਂ ਉੱਤੇ ਵੀ ਹਮਲਾ ਕੀਤਾ। ਕੋਈ 300 ਤੋਂ ਵਧੇਰੇ ਗੁਰਧਾਮਾਂ ਨੂੰ ਇੱਕੇ ਦਿਨ ਟਾਰਗੇਟ ਬਣਾ ਕਰਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਤੇ ਉਹਨਾਂ ਦੀ ਪਾਵਨ ਪਵਿੱਤਰ ਬੀੜ ਤੇ ਵੀ ਗੋਲੀਆਂ ਚਲਾਈਆਂ ਗਈਆਂ। ਦਰਸ਼ਨ ਕਰਦੇ ਹੋ ਬਾਬਾ ਗੁਰਬਖਸ਼ ਸਿੰਘ ਨਿਹੰਗ ਸਿੰਘ ਉਹਨਾਂ ਦੇ ਪਾਵਨ ਸਥਾਨ ਅਕਾਲ ਤਖਤ ਸਾਹਿਬ ਦੀ ਧਰਤੀ ਤੇ ਬੈਕ ਸਾਈਡ ਅੱਜ ਵੀ ਉਸ ਬੀੜ ਦੇ ਦਰਸ਼ਨ ਕਰਵਾਏ ਜਾਂਦੇ ਨੇ। ਇਹ ਜਿਹੜਾ ਸਾਕਾ, ਇਹ ਜਿਹੜਾ ਘੱਲੂਘਾਰਾ ਨਾ ਹੀ ਬਖਸ਼ਣਯੋਗ ਹੈ ਤੇ ਨਾ ਹੀ ਇਹ ਭੁੱਲਣਯੋਗ ਹੈ, ਜਿਹੜਾ ਸਮੇਂ ਦੀ ਹਾਕਮ ਸਰਕਾਰ ਨੇ ਏਡੀ ਵੱਡੀ ਦੁਸ਼ਮਣੀ ਸਾਡੇ ਨਾਲ ਕੀਤੀ। ਇਹੋ ਜਿਹੇ RDX ਹਥਿਆਰ ਸਾਡੇ ਉੱਤੇ ਵਰਤੇ ਜਿਹੜੇ ਕਦੇ ਦੂਸਰੇ ਦੇਸ਼ ਨਾਲ ਜੰਗ ਲੱਗੀ ਹੋਵੇ ਉਹ ਵੀ ਨਹੀਂ ਵਰਤੇ ਜਾਂਦੇ। ਗੁਰੂ ਪਿਆਰਿਓ, ਇੰਨੀ ਕੁ ਬੇਨਤੀ ਆਪ ਸਿੱਖ ਸੰਗਤਾਂ ਨੇ ਪ੍ਰਵਾਨ ਕਰਨੀ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਕੋਟਨ ਕੋਟ ਧੰਨਵਾਦ। ਦੀਨ ਦੁਨੀਆ ਦੇ ਮਾਲਕ ਜਿਨ੍ਹਾਂ ਦੀ ਬਰਕਤ ਤੇ ਬਖਸ਼ਿਸ਼ ਦੇ ਨਾਲ ਇਹ ਇਤਿਹਾਸ ਭਾਵੇਂ ਸਾਡੇ ਜਨਮ ਤੋਂ ਪਹਿਲਾਂ ਹੋ ਨਿਬੜਿਆ, ਕਿਤਾਬਾਂ ਵਿੱਚੋਂ ਪੜ੍ਹ ਕੇ, ਸਰੋਤਾਂ ਨੂੰ ਪੜ੍ਹ ਕੇ ਤੁਹਾਡੇ ਸਨਮੁਖ ਸਾਂਝਾ ਕੀਤਾ, ਪਰ ਜਿਨ੍ਹਾਂ ਬਜ਼ੁਰਗਾਂ ਨੇ ਆਪਣੇ ਤਨ ਉੱਤੇ ਇਸ ਤਸ਼ੱਦਦ ਨੂੰ ਝੱਲਿਆ, ਜੇਲ੍ਹਾਂ ਵਿੱਚ ਕਈ ਕਈ ਸਾਲ ਜਵਾਨੀਆਂ ਨੂੰ ਗਾਲਿਆ, ਉਹਨਾਂ ਦੀ ਕਰਨੀ ਨੂੰ ਮੈਂ ਨਮਸਕਾਰਾਂ ਕਰਦਾ ਹਾਂ। ਤੇ 1984 ਦੇ ਸਮੁੱਚੇ ਸ਼ਹੀਦਾਂ ਨੂੰ, ਗੁਰੂ ਪਿਆਰਿਓ, ਕਿੰਨੀ ਕੁ ਬਰਕਤ ਇਸ ਕੌਮ ਦੀ ਗੱਲ ਕਰਾਂ, 2 ਮਹੀਨੇ ਦਾ ਬੱਚਾ ਕਿਸੇ ਮਾਂ ਨੇ ਹਰਿਮੰਦਰ ਸਾਹਿਬ ਅੰਮ੍ਰਿਤ ਸਰੋਵਰ ਇਸ਼ਨਾਨ ਕਰਨ ਵਾਸਤੇ ਲਿਆਂਦਾ ਨਾ ਚੁੱਕ ਕੇ, ਤੇ ਉਹਨਾਂ ਫੌਜੀਆਂ ਨੇ, ਉਹ ਸਮੇਂ ਦੇ ਹਾਕਮਾਂ ਨੇ ਉਹਨਾਂ ਦੇ ਵੀ ਹਿੱਕ ਵਿੱਚ ਗੋਲੀ ਮਾਰ ਕੇ ਉਹਨੂੰ ਵੀ ਪਾਰ ਬੁਲਾ ਦਿੱਤਾ। ਜਿਹੜਾ 2 ਮਹੀਨੇ ਦਾ ਬੱਚਾ ਉਹ ਕਿੱਥੋਂ ਅੱਤਵਾਦੀ ਹੋ ਸਕਦਾ ਹੈ? ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਸਾਡੇ ਤੇ ਲਾਏ, ਪਰ ਯਾਦ ਰੱਖਿਆ ਕਰੋ, ਕਈ ਵਾਰਾਂ ਗੱਲਾਂ ਸੁਣ ਕੇ ਹੀ ਨਾ ਪਿੱਛੇ ਲੱਗ ਜਾਇਆ ਕਰੋ, ਆਪ ਜ਼ਰੂਰ ਵਾਕਫੀਅਤ ਹਾਸਲ ਕਰਿਆ ਕਰੋ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਸਾਡੇ ਹੱਕਾਂ ਦੀ ਖਾਤਰ ਕੀ ਕੁਝ ਮੰਗਿਆ ਤੇ ਸਾਡੇ ਹੱਕਾਂ ਦੀ ਖਾਤਰ ਜੇ ਕਿਤੇ ਲੋੜ ਪਈ ਤੇ ਆਪਣਾ ਆਪ ਕੁਰਬਾਨ ਵੀ ਕਰ ਦਿੱਤਾ, ਜੋ ਗੁਰੂ ਨੇ ਸਾਨੂੰ ਸਿਧਾਂਤ ਦਿੱਤਾ ਸੀ। ਇਹ ਸਾਕਾ ਨੀਲਾ ਤਾਰਾ ਨੀਲੀਆਂ ਪੱਗਾਂ ਵਾਲਿਆਂ ਨੂੰ ਸਮੇਂ ਦੀ ਹਾਕਮ ਪ੍ਰਧਾਨ ਮੰਤਰੀ ਨੇ ਵੱਡੀ ਤਜਵੀਜ਼ ਲਾ ਕੇ, ਵੱਡੀ ਸਕੀਮ ਲਾ ਕੇ ਸਬਕ ਸਿਖਾਉਣ ਵਾਸਤੇ ਇਹ ਹਮਲਾ ਕੀਤਾ। ਉਹ ਨਾ ਭੁਲਾਇਆ ਜਾ ਸਕਦਾ ਹੈ ਤੇ ਨਾ ਹੀ ਬਖਸ਼ਿਆ ਜਾ ਸਕਦਾ ਹੈ। ਸਤਿਗੁਰੂ ਕਿਰਪਾ ਕਰਨ, ਦਾਸ ਗੁਰਜੀਤ ਸਿੰਘ ਭੱਠਲ ਦੇ ਜਥੇ ਨੂੰ ਅਸੀਸ ਬਖਸ਼ੋ। ਇੰਨੀ ਕੁ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ। ਕੋਟਨ ਕੋਟ ਧੰਨਵਾਦ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਕਰਦੇ ਹੋਏ ਤੁਹਾਡੇ ਤੋਂ ਖਿਮਾ ਮੰਗਦੇ ਹਾਂ। ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।